ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਇੱਕ ਐਨੀਮਲ ਬਾਈ ਦਾ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ ਜੀ।
ਆਪਾਂ ਪਹਿਲਾਂ ਵੀਡੀਓ ਪਾਈਆਂ, ਸੇਲ ਹੋ ਗਈ ਸੀ ਪਸ਼ੂ?
ਹਾਂ, ਦਿਖਾ ਨਾਲ ਹੀ ਆ ਆਪਣੇ ਪਿੰਡ ਤੋਂ 3 ਕਿਲੋਮੀਟਰ ਦਿਖਾਣ ਬਾਅਦ ਉਹਨਾਂ ਨੂੰ ਦੇ ਦਿੱਤੀ ਸੀ, ਦੋ ਡੰਗ ਚੋ ਕੇ ਲਗਾਏ ਆਪਣੇ ਕੋਲ।
ਠੀਕ ਆ ਜੀ। ਅੱਜ ਇੱਕ ਐਨੀਮਲ ਸੇਲ ਆ, ਇਹ ਗਾਂ ਦੀ ਕੀ ਡਿਟੇਲ ਆ ਜੀ?
ਇਹਨੂੰ 11-12 ਦਿਨ ਹੋ ਗਏ ਹੋਣਗੇ ਸੂਈ ਨੂੰ ਬਾਈ। ਤੇ ਆਪਾਂ ਤਾਂ 13 ਕਿਲੋ ਲੈ ਕੇ ਆਏ ਸੀ ਚੋ ਕੇ, ਹੁਣ 11 ਕਿਲੋ ਹੋਊਗਾ, ਯਾਨੀ ਕਿ ਕੱਚਾ ਪੇਲਾ ਜਾਂ ਮੌਸਮ ਜਿਹਾ ਕਰਕੇ ਇੱਕ ਅੱਧਾ ਦਿਨ ਉਪਰਾ ਕਰ ਗਈ ਇਹ ਆਈ ਨੂੰ।
ਠੀਕ ਆ ਜੀ। ਠੀਕ ਆ ਜੀ। ਤੇ ਬੱਚਾ ਮਗਰ ਕੀ ਹੈ ਜੀ?
ਮਗਰ ਵੱਛੀ ਇਹਨੂੰ 11 ਕੁ ਦਿਨ ਹੋ ਗਏ ਸੂਈ ਨੂੰ, 11-12 ਕਿਲੋ ਹੋਊ, 11 ਕਿਲੋ ਕਹਿ ਕੇ ਦੇਵਾਂਗੇ ਆਪਾਂ ਹੁਣ ਵੀ, ਦੁੱਧ ਤਾਂ 11 ਤੋਂ ਬਾਹਰ ਹੀ ਹੋਊਗਾ ਇਹਦੇ ਥੱਲੇ।
ਠੀਕ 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 ਆ ਜੀ। ਮਗਰ ਸੋਹਣੀ ਵੱਛੀ ਆ, ਦੇਖ ਸਕਦੇ ਹੋ ਜਾਤ ਬਰੀਡ ਵਾਲੀ। ਬਾਕੀ ਵੀਡੀਓ ਬਣਾਉਣ ਦਾ ਸਮਾਂ 10 ਵਜੇ ਦਾ, ਦੇਖ ਸਕਦੇ ਹੋ ਤੁਸੀਂ।
ਉਹ ਵੀ ਠੰਡੀ ਆ ਕੋਈ ਬੈਠ, ਸੀਲ ਠੰਡੀ ਆ, ਕੋਈ ਐ ਨਹੀਂ ਵਾਸਤਾ, ਜਿਵੇਂ ਮਰਜ਼ੀ ਬੈਠੀ ਆ ਉਹਦਾ।
ਸ਼ਾਮ ਦੀ ਚਵਾਈ ਤੱਕ ਹਜੇ 6-7 ਘੰਟੇ ਬਾਕੀ ਨੇ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਕਿਉਂਕਿ ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨੇ ਦੁੱਧ ਨਾਲ ਭਰੇ ਹੋਣੇ ਸੀ। ਤੋਰ ਕੇ ਦਿਖਾ ਦਿਓ ਜੀ।
ਸੀਲ ਠੰਡੀ ਆ, ਕੋਈ ਐ ਨਹੀਂ ਵਾਸਤਾ, ਜਿਵੇਂ ਮਰਜ਼ੀ।
ਸੀਲ ਸਾਊ ਕਰਮ ਵਾਲੀ ਪੂਰੀ ਆ, ਥਣਾਂ ਦੇ ਸਾਈਜ਼ ਸੋਹਣੇ ਆ, ਸੋਹਣਾ ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਦੇਖ ਸਕਦੇ ਹੋ ਹੱਥੀਂ ਚਵਾਈ ਵਾਲੇ। ਬਾਕੀ 11 ਕਿਲੋ ਨੈਟ ਕੰਡੇ ਵਾਲਾ ਤਿਆਰ ਆ, ਤਸੱਲੀ ਆ ਕੇ ਕਰ ਲਿਓ, ਚਾਹੇ 2 ਟਾਈਮ ਚਵਾਈ ਕਰ ਲਿਓ, ਚਾਹੇ 4 ਟਾਈਮ ਚਵਾਈ ਕਰ ਲਿਓ। ਮਗਰ ਸੋਹਣੀ ਵੱਛੀ ਆ ਜਾਤ ਬਰੀਡ ਵਾਲੀ, ਚੰਗੀ ਸੇਵਾ ਗੌਰ ਹੋ ਜੇ ਤਾਂ ਚੰਗੀ ਵਹਿੜ ਤਿਆਰ ਹੋ ਜਾਊਗੀ। ਆਪ ਵੀ ਜਾਤ ਬਰੀਡ ਦੀ ਫੁੱਲ ਆ। ਕਿੰਨਵੇਂ ਸੂਏ ਸੂਈ ਆ ਜੀ ਇਹ?
ਇਹ ਦੂਜੇ ਸੂਏ ਸੂਏ ਆ, ਹੋ ਸਕਦਾ ਦੰਦਾਂ 'ਚ ਹੋਵੇ, ਆਪਾਂ ਵੇਖੇ ਨੀ ਗੇ, ਤੇ ਹੋਊ ਦੰਦਾਂ ਦੇ ਵਿੱਚ ਹੀ 100%।
ਠੀਕ ਆ ਜੀ। ਦੂਜੇ ਸੂਏ ਸੂਈ ਆ।
ਦੁੱਧ ਵੀ ਮਈਆਂ ਵਰਗਾ, ਫੈਟ ਵੀ 6 ਤੋਂ ਬਾਹਰ ਹੀ ਆਉਂਦੀ ਹੈ ਇਹਦੀ।
ਠੀਕ ਆ ਜੀ। ਇਹਨਾਂ ਦੁੱਧ ਦੀ ਫੈਟ ਚ ਬਾਈ ਕਹਿੰਦਾ 6 ਪਲੱਸ ਆਉਂਦੀ, ਕਿਉਂਕਿ ਮੱਝਾਂ ਵਰਗਾ ਸੰਘਣਾ ਦੁੱਧ ਹੁੰਦਾ, ਚਿੱਟਾ ਦੁੱਧ। ਬਾਕੀ 11 ਕਿਲੋ ਨੈਟ ਤਿਆਰ ਆ। ਕੀ ਮੁੱਲ ਆ ਬਾਈ ਇਹਦਾ?
ਮੁੱਲ 45 ਕਰਦੇ ਆ ਵੀਰੇ, ਮਾਣ ਤਾਣ ਕਰ ਦਿਆਂਗੇ।
ਮਾਨਤਾਨ ਜੀ। ਠੀਕ ਹੈ ਜੀ। 45,000 ਰੁਪਇਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।